ਹਾਂਜੀ ਦੋਸਤੋ, ਆਹ ਜਿਹੜੀ ਤੁਸੀਂ ਸੜਕ ਦੇਖ ਰਹੇ ਹੋ ਦੋਸਤੋ, ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਵੇਗਾ ਦੋਸਤੋ, ਇਹ ਜਲੰਧਰ ਬਾਈਪਾਸ ਦੀ ਦੋਸਤੋ ਸੜਕ ਹੈ, ਜਿੱਥੇ ਮੈਂ 1 ਤੋਂ 2 ਕਿਲੋਮੀਟਰ ਦੋਸਤੋ ਆ ਰਿਹਾ ਸੀਗਾ, ਉੱਥੇ ਦੇਖ ਰਿਹਾ ਸੀਗਾ ਦੋਸਤੋ, ਸੜਕ ਦਾ ਦੋਸਤੋ ਇੰਨਾ ਜ਼ਿਆਦਾ ਬੁਰਾ ਹਾਲ ਹੈ। ਦੇਖ ਲਓ ਦੋਸਤੋ, ਇੱਥੋਂ ਸ਼ੁਰੂਆਤ ਹੋ ਗਈ ਹੈ ਗੰਦੀ ਜਿਹੀ ਸੜਕ ਦੀ। ਪ੍ਰਸ਼ਾਸਨ ਬਿਲਕੁਲ ਸੋ ਰਿਹਾ ਹੈ। ਪ੍ਰਸ਼ਾਸਨ ਨੂੰ ਬਿਲਕੁਲ ਦੋਸਤੋ ਨਹੀਂ ਪਤਾ, ਭੋਰਾ ਵੀ ਸ਼ਰਮ ਨਹੀਂ ਹੈ ਕਿ ਦੋਸਤੋ ਸੜਕ ਬਣਵਾ ਲਈਏ, ਪੈਚ ਤੇ ਪੈਚ ਲਗਾ ਕੇ ਸੜਕਾਂ ਦਾ ਬੁਰਾ ਹਾਲ ਕਰਤਾ। ਆਹ ਚੌਂਕ ਤੋਂ ਆਪਾਂ ਮੁੜ ਗਏ, ਉਸ ਤੋਂ ਬਾਅਦ ਤੁਸੀਂ ਪੈਚ ਗਿਣਨੇ ਚਾਲੂ ਕਰ ਦਿਓ ਦੋਸਤੋ। ਆਹ ਦੇਖੋ ਪੈਚ, ਪੈਚ ਗਿਣਦੇ ਗਿਣਦੇ ਸਵੇਰ ਤੋਂ ਸ਼ਾਮ ਹੋ ਜਾਏਗੀ। ਪ੍ਰਸ਼ਾਸਨ ਨੂੰ ਕਿਉਂ ਨਹੀਂ ਸ਼ਰਮ ਆਉਂਦੀ ਹੈ? ਪੈਚ ਦਾ ਵੀ ਇੱਕ ਤੁਕ ਹੁੰਦਾ ਵਾ ਕਿ ਹਾਂ ਬਈ ਥੋੜ੍ਹਾ ਜਿਹਾ ਜੇ ਸੜਕ ਖਰਾਬ ਹੈ ਤਾਂ ਪੈਚ ਲਗਾ ਦਿੱਤਾ ਜਾਂਦਾ। ਇੱਥੇ ਪੂਰੀ ਦੀ ਪੂਰੀ ਸੜਕ ਖਰਾਬ ਹੈ, ਪਰ ਪੈਚ ਲਾ ਲਾ ਕੇ ਪੂਰੀ ਸੜਕ ਗੰਦੀ ਕਰਤੀ ਹੈ। ਕਿਸੇ ਇੱਕ ਬੰਦੇ ਨੇ ਆਵਾਜ਼ ਨਹੀਂ ਚੱਕੀ। ਮੈਂ ਜ਼ਿੰਮੇਵਾਰੀ ਲੈ ਰਿਹਾ ਲੁਧਿਆਣੇ ਦੀ। ਆਹ ਚੀਜ਼ਾਂ ਦਿਖਾਊਂਗਾ ਤੁਹਾਨੂੰ, ਮਾੜੀਆਂ ਚੀਜ਼ਾਂ ਦੋਸਤੋ, ਜਿੱਥੇ ਕਿ ਸੜਕਾਂ ਗਲਤ ਨੇ ਜਾਂ ਫਿਰ ਸੜਕਾਂ ਟੁੱਟੀਆਂ ਨੇ, ਲਾਈਟਾਂ ਖਰਾਬ ਨੇ ਜਾਂ ਬਿਜਲੀ ਨਹੀਂ ਹੈ, ਸਾਰੀ ਚੀਜ਼ਾਂ ਨੂੰ ਮੈਂ ਉਜਾਗਰ ਕਰੂੰਗਾ। ਫੋਲੋ ਕਰਨਾ, ਸਪੋਰਟ ਕਰਨਾ, ਵੀਡੀਓ ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਇਹਨਾਂ ਨੂੰ ਠੀਕ ਕਰਵਾਉਣਾ, ਜਲੀਲ ਕਰ ਕਰਕੇ ਠੀਕ ਕਰਵਾਊਂਗਾ। ਇਹਨਾਂ ਚੀਜ਼ਾਂ ਨੂੰ ਠੀਕ ਕਰਾਉਣਾ ਮੇਰਾ ਕੰਮ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਰਾਏ ਮੈਨੂੰ ਕਮੈਂਟਾਂ ਦੇ ਵਿੱਚ ਦੱਸੀ ਜਾਓ। ਆਹ ਦੇਖੋ ਪੈਚ, ਆਹ ਦੇਖ ਲਓ ਪੈਚ, ਇੱਕ ਅੱਧਾ ਪੈਚ ਨਹੀਂ, ਜਦ ਇੱਥੇ ਮੈਂ ਕਹਿ ਲਵਾਂ ਕਿ 5-5 ਹਜ਼ਾਰ ਪੈਚ ਲਾਇਆ ਗਿਆ। ਆਹ ਦੇਖ ਲਓ, ਲਾਈਟ ਸਿਗਨਲ ਦੋਸਤੋ ਨਹੀਂ ਚੱਲਦੇ ਪਏ ਆ, ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ ਹੈ। ਪਰ ਇੱਥੇ ਜੇ ਚਲਾਨ ਦੀ ਗੱਲ ਕਰੀਏ ਤਾਂ ਮਿੰਟੋ ਮਿੰਟੀ ਚਲਾਨ ਹੋ ਜਾਂਦੇ ਨੇ। ਪੈਚ ਦੇਖ ਲਓ ਦੋਸਤੋ, 1 ਤੋਂ 1.5 ਕਿਲੋਮੀਟਰ ਮੈਂ ਚੱਲਿਆ ਵਾ, ਪਰ ਪੈਚ ਨਹੀਂ ਖਤਮ ਹੋ ਰਿਹਾ। ਆਹ ਦੋਸਤੋ ਸਾਈਨ ਦੇਖ ਲਓ, ਸਬਜ਼ੀ ਮੰਡੀ ਵਾਲਾ ਦੋਸਤੋ ਜਿਹੜਾ ਚੌਕ ਜਾਂਦਾ ਵਾ ਸਲੇਮ ਟਾਬਰੀ ਤੋਂ, ਇਹ ਉਹ ਚੌਕ ਹੈ। ਪਹਿਲਾਂ ਕਾ ਦੋਸਤੋ ਜ਼ਮਾਨਾ ਇੱਦਾਂ ਦਾ ਹੁੰਦਾ ਸੀਗਾ ਕਿ ਸਾਨੂੰ ਘਰ ਤੋਂ ਬਾਹਰ ਨਿਕਲਣਾ ਪੈਂਦਾ ਸੀਗਾ ਆਵਾਜ਼ ਚੱਕਣ ਲਈ, ਬਟ ਅੱਜ ਦਾ ਜ਼ਮਾਨਾ ਦੋਸਤੋ ਡਿਜੀਟਲ ਹੋ ਗਿਆ। ਤੁਸੀਂ ਘਰੇ ਬੈਠੇ ਸਾਨੂੰ ਸ਼ੇਅਰ ਤੇ ਫੋਲੋ ਕਰਕੇ ਸਪੋਰਟ ਕਰ ਸਕਦੇ ਹੋ। ਇਹ ਚੀਜ਼ਾਂ ਨੂੰ ਠੀਕ ਕਰਾਉਣਾ ਸਾਡਾ ਕੰਮ ਹੈ, ਸਪੋਰਟ ਕਰਨਾ ਤੁਹਾਡਾ ਕੰਮ ਹੈ। ਬਾਰ-ਬਾਰ ਮੈਂ ਕਹਿ ਰਿਹਾ ਦੋਸਤੋ, ਸਪੋਰਟ ਕਰਨਾ ਤੁਹਾਡਾ ਕੰਮ ਹੈ। ਆਹ ਦੇਖ ਲਓ ਗੱਡੇ, ਟੋਏ ਦੇਖ ਲਓ, ਆਹ ਸੜਕ ਦਾ ਹਾਲ ਦੇਖ ਲਓ, ਕਿਆ ਹਾਲ ਬਣਾਤਾ ਸੜਕਾਂ ਦਾ। ਸਰਕਾਰ ਨੂੰ ਭੋਰਾ ਵੀ ਸ਼ਰਮ ਨਹੀਂ ਆ ਰਹੀ ਦੋਸਤੋ। ਲੁਧਿਆਣਾ ਨੂੰ ਸਮਾਰਟ ਸਿਟੀ ਕਹਿ ਤਾਂ ਦਿੱਤਾ ਜਾਂਦਾ ਵਾ, ਕਾਗਜ਼ਾਂ ਦੇ ਵਿੱਚ ਸਮਾਰਟ ਸਿਟੀ ਹੈ, ਉੱਦਾਂ ਕਿਸੇ ਪਿੰਡ ਤੋਂ ਵੀ ਜ਼ਿਆਦਾ ਮਾੜੀ ਹਾਲਾਤ ਦੋਸਤੋ ਲੁਧਿਆਣੇ ਦੇ ਹੋਏ ਪਏ ਆ। ਦੇਖ ਲਓ ਪੈਚ, ਹੱਦ ਹੁੰਦੀ ਹੈ ਕਿਸੇ ਚੀਜ਼ ਦੀ। ਪ੍ਰਸ਼ਾਸਨ ਨੂੰ ਸ਼ਰਮ ਕਰਨੀ ਚਾਹੀਦੀ ਹੈ ਥੋੜ੍ਹੀ ਜਿਹੀ। ਇੰਨਾ ਪੈਸਾ ਕਿੱਥੇ ਲੈ ਕੇ ਜਾਊਗੀ ਸਰਕਾਰ? ਸਾਡੇ ਟੈਕਸ ਤੋਂ ਦੋਸਤੋ ਸੜਕਾਂ ਬਣਦੀਆਂ ਨੇ, ਸਾਡੇ ਟੈਕਸ ਤੋਂ ਦੋਸਤੋ ਲਾਈਟਾਂ ਠੀਕ ਹੁੰਦੀਆਂ, ਸਾਡੇ ਟੈਕਸ ਤੋਂ ਹੀ ਲੁਧਿਆਣਾ ਚੱਲਦਾ ਵਾ। ਇਸ ਤੋਂ ਬਾਅਦ ਵੀ ਸਾਨੂੰ ਸਹੂਲਤਾਂ ਨਹੀਂ ਮਿਲਦੀਆਂ ਨੇ ਚੰਗੀਆਂ, ਤੇ ਸਾਨੂੰ ਕਿੰਨਾ ਦੁੱਖ ਹੋ ਰਿਹਾ ਵਾ ਦੋਸਤੋ, ਇਹ ਮੈਂ ਪ੍ਰਗਟ ਕਰਦਾ ਪਿਆ ਵਾਂ। ਹੁਣ ਤੁਸੀਂ ਦੇਖੋ, ਸਾਡੇ ਟੈਕਸ ਤੋਂ ਹੀ ਉਹਨਾਂ ਦਾ ਘਰ ਚੱਲਦਾ ਦੋਸਤੋ, ਉਹਨਾਂ ਨੂੰ ਕੋਈ ਕਮੀ ਨਹੀਂ ਆਉਂਦੀ, ਗੱਡੀਆਂ ਹੁੰਦੀਆਂ, ਸਭ ਕੁਝ ਹੁੰਦਾ ਹੈ। ਅਸੀਂ ਕਦੀ ਕੁਝ ਨਹੀਂ ਕਹਿੰਦੇ ਉਹਨਾਂ ਦੇ ਵਿਰੁੱਧ, ਬਟ ਸਾਨੂੰ ਸਾਡਾ ਸ਼ਹਿਰ ਵਧੀਆ ਚਾਹੀਦਾ ਹੈ। ਅਸੀਂ ਆਪਣੇ ਸ਼ਹਿਰ ਨੂੰ, ਲੁਧਿਆਣੇ ਸ਼ਹਿਰ ਨੂੰ ਅਸੀਂ ਸਿੰਗਾਪੁਰ, USA, Canada ਨਾਲ ਨਹੀਂ ਕੰਪੇਅਰ ਕਰਨਾ, ਅਸੀਂ ਸਿਰਫ ਚੰਡੀਗੜ੍ਹ ਨਾਲ ਕੰਪੇਅਰ ਕਰ ਲਈਏ, ਇਹ ਬਹੁਤ ਵੱਡੀ ਗੱਲ ਹੋਏਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ। ਹੋਰ ਤੁਹਾਨੂੰ ਦਿਖਾ ਰਿਹਾ ਵੀਡੀਓ ਦੇ ਵਿੱਚ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੀਓ, ਘਰੇ ਬੈਠੇ ਸਪੋਰਟ ਕਰਦੇ ਰਹੀਓ। ਇੱਕੋ ਹੀ ਗੱਲ ਬਾਰ-ਬਾਰ ਕਹੂੰਗਾ, ਵੀਡੀਓ ਨੂੰ ਜਿੰਨਾ ਹੋ ਸਕੇ ਦੋਸਤੋ ਲੋਕਾਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਸਮਾਰਟ ਸਿਟੀ ਕਹਿਣ ਨਾਲ ਨਹੀਂ, ਕਰਨ ਨਾਲ ਬਣੂਗਾ। ਜਿੱਥੇ ਸਾਡਾ ਪ੍ਰਸ਼ਾਸਨ ਵਧੀਆ ਕੰਮ ਕਰੂਗਾ, ਉਹਨੂੰ ਐਪਰੀਸ਼ੀਏਟ ਕਰਨਾ ਵੀ ਸਾਡਾ ਕੰਮ ਹੈ। ਆਹ ਦੇਖ ਲਓ ਪੈਚ, ਇੱਥੋਂ ਵੀ ਪੈਚ ਦੀ ਸ਼ੁਰੂਆਤ। ਲੁਧਿਆਣੇ ਦੀ 70% ਸੜਕਾਂ ਇੱਦਾਂ ਦੀ ਨੇ ਜਿਨ੍ਹਾਂ ਦੇ ਉੱਤੇ ਪੈਚ ਤੱਕ ਕਬਜ਼ਾ ਹੈਗਾ ਦੋਸਤੋ, ਸੜਕਾਂ ਤਾਂ ਦਿਸਦੀਆਂ ਹੀ ਨੇ। ਆਹ ਦੇਖ ਲਓ ਸੜਕ, ਕਿਆ ਬਾਤ ਹੈ। ਆਹ ਪੁਲ ਦੇ ਥੱਲੇ ਸਾਫ਼ ਸਫਾਈ ਬਿਲਕੁਲ, ਉਹ ਦੇਖ ਲਓ ਡਸਟਬਿਨ ਜਿਹਾ ਬਣਾਇਆ ਹੋਇਆ, ਕਿੰਨਾ ਕਚਰਾ ਵਾ। ਕੋਈ ਵੀ ਲੁਧਿਆਣੇ ਦੀ ਇੱਦਾਂ ਦੀ ਸੜਕ ਨਹੀਂ ਹੈ ਜਿੱਥੇ ਤੁਹਾਨੂੰ ਗੰਦੇ ਲਿਫਾਫੇ ਨਾ ਮਿਲਣ। ਆਹ ਦੇਖ ਲਓ ਟੁੱਟੀਆਂ ਸੜਕਾਂ, ਆਹ ਪਿੰਡ ਤੋਂ ਵੀ ਮਾੜੇ ਹਾਲਾਤ ਨੇ ਯਾਰ। ਇਹ ਆਮ ਜਨਤਾ ਕਰਕੇ ਹੀ ਹੈ ਜੋ ਚੁੱਪੀ ਸਾਧ ਕੇ ਬੈਠੀ ਹੁੰਦੀ ਆ। ਤੁਸੀਂ ਬੋਲੋ, ਆਵਾਜ਼ ਚੱਕੋ। ਤੁਸੀਂ ਟੈਕਸ ਦਿੰਦੇ ਹੋ ਯਾਰ, ਤੁਸੀਂ ਚੀਜ਼ਾਂ ਖਰੀਦਦੇ ਹੋ। ਜੇ ਤੁਸੀਂ 10 ਰੁਪਏ ਦੀ ਚੀਜ਼ ਖਰੀਦਦੇ ਹੋ ਨਾ, ਤੁਸੀਂ ਉਹਦੇ ਤੇ ਵੀ ਟੈਕਸ ਦਿੰਦੇ ਹੋ। ਕਿਉਂ ਟੈਕਸ ਦਿੰਦੇ ਹੋ?
ਇਸ ਵੀਡੀਓ ਵਿੱਚ ਸਾਰੀਆਂ ਗੱਲਾਂ ਤਾਂ ਕਵਰ ਨਹੀਂ ਕਰ ਪਾਊਂਗਾ, ਪਰ ਦੋਸਤੋ, ਆਮ ਜਨਤਾ ਦੇ ਹੱਕ ਜਿਹੜੇ ਨੇ ਉਹ ਮੈਂ ਦੱਸਦਾ ਰਹੂੰਗਾ। ਤੁਸੀਂ ਜੇ ਪੰਜਾਬ ਨਾਲ ਪਿਆਰ ਕਰਦੇ ਹੋ ਦੋਸਤੋ, ਜੇ ਤੁਸੀਂ ਲੁਧਿਆਣੇ ਨੂੰ ਆਪਣਾ ਮੰਨਦੇ ਹੋ, ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਅਸੀਂ ਲੁਧਿਆਣੇ ਨੂੰ ਚੰਡੀਗੜ੍ਹ ਤੋਂ ਬੈਟਰ ਬਣਾ ਕੇ ਹੀ ਰਵਾਂਗੇ। ਜੈ ਹਿੰਦ, ਜੈ ਸ਼੍ਰੀ ਰਾਮ।